ਅੱਜ ਜਿਹੜੇ ਜਿੰਨੇ 122 ਜਾਣੇ ਮਰਨ ਵਰਤ ਤੇ ਬੈਠੇ ਸੀ, ਉਹਨਾਂ ਦੀ ਮੇਨ ਡਿਮਾਂਡ ਡੱਲੇਵਾਲ ਸਾਹਿਬ ਨਾਲ ਸੋਲੀਡੈਰਿਟੀ, ਉਹਨਾਂ ਨੇ ਉਹਨਾਂ ਦੇ ਨਾਲ ਉਹਨਾਂ ਦੀ ਸਪੋਰਟ ਦੇ ਵਿੱਚ ਬੈਠੇ ਸੀ। ਤੇ ਇਹਨਾਂ 122 ਦੇ ਜਿਹੜੇ ਕਹਿਣ ਤੇ ਕੱਲ ਡੱਲੇਵਾਲ ਸਾਹਿਬ ਨੇ ਆਪਦੀ ਮੈਡੀਕਲ ਏਡ ਲਈ। ਹੁਣ ਅਸੀਂ ਉਮੀਦ ਕਰਦੇ ਹਾਂ ਕਿ ਗੱਲਬਾਤ ਚੰਗੇ ਤਰੀਕੇ ਨਾਲ ਅੱਗੇ ਵਧੂਗੀ ਵੀ ਡਿਮਾਂਡ ਤੁਹਾਡੀਆਂ ਅਸੀਂ ਵੀ ਦੁਆ ਕਰਦੇ ਹਾਂ ਜਿਹੜੀਆਂ ਵਾਜਬ ਤੇ ਮੰਨਣਯੋਗ ਡਿਮਾਂਡਸ ਆ ਉਹ ਮੰਨੀਆਂ ਜਾਣ, ਪਰ ਨਾਲ ਨਾਲ ਦੂਜੇ ਪਾਸੇ ਜਿਵੇਂ ਤੁਸੀਂ ਪਹਿਲਾਂ ਸ਼ਾਂਤੀ ਤੇ ਇੱਥੇ ਆਪਸੀ ਆਸ-ਪਾਸ ਦੇ ਲੋਕਾਂ ਨਾਲ ਭਾਈਚਾਰਾ ਬਰਕਰਾਰ ਰੱਖਿਆ, ਉਵੇਂ ਹੀ ਬਰਕਰਾਰ ਰਹੇ।
ਸਮਾਂ ਕਿਉਂ ਲੱਗਿਆ ਇਹਨਾਂ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਲਈ? 55 ਦਿਨ ਹੋ ਗਏ ਜੀ।
ਇਹਨਾਂ ਦੇ ਨਿਸ਼ਾਨੇ ਸੀ ਡੱਲੇਵਾਲ ਸਾਹਿਬ ਦੇ, ਐਮਐਸਪੀ ਦੀ ਕਾਨੂੰਨੀ ਗਰੰਟੀ ਲੈਣੀ, ਕਰਜ਼ਾ, ਜਿੰਨੀਆਂ ਸਾਡੀਆਂ ਮੰਗਾਂ ਨੇ 12, ਉਹ ਹੱਲ ਕਰਾ ਕੇ ਤੇ ਮੈਂ ਉਹ ਮੌਕਾ ਵੇਖਣਾ ਚਾਹਣਾ, ਉਹ ਘੜੀ ਵੇਖਣਾ ਚਾਹਣਾ ਜਦੋਂ ਉਹ ਡੱਲੇਵਾਲ ਸਾਹਿਬ ਨੂੰ ਅੱਜ ਅਸੀਂ ਇਹਨਾਂ ਯੋਧਿਆਂ ਨੂੰ ਹਾਰ ਪਾਏ ਨੇ ਤੇ ਡੱਲੇਵਾਲ ਸਾਹਿਬ ਨੂੰ ਹਾਰ ਪਾ ਕੇ ਪਹਿਲੋਂ ਅਸੀਂ ਦਰਬਾਰ ਸਾਹਿਬ ਲੈ ਕੇ ਜਾਵਾਂਗੇ, ਉੱਥੇ ਸ਼ੁਕਰਾਨਾ ਗੁਰੂ ਰਾਮਦਾਸ ਦਾ ਕਰਾਂਗੇ ਤੇ ਫਿਰ ਉਹਦੇ ਪਿੰਡ ਛੱਡ ਕੇ ਆਵਾਂਗੇ।
ਸੋ 121 ਕਿਸਾਨਾਂ ਦਾ ਮਰਨ ਵਰਤਾ ਜਿਹੜਾ ਖੁਲਵਾਇਆ ਜਾ ਰਿਹਾ ਹੈ। ਸਾਡੇ ਨਾਲ ਕਿਸਾਨ ਆਗੂ ਸਤਨਾਮ ਸਿੰਘ ਵੈਰੂ ਨੇ, ਜਿਨ੍ਹਾਂ ਦਾ ਤਜਰਬਾ ਹੈ ਕਿਸਾਨੀ ਅੰਦੋਲਨ 'ਚ ਬੜੀਆਂ ਲੜਾਈਆਂ ਲੜੀਆਂ ਨੇ, ਜ਼ਿਆਦਾ ਵੱਡੀ ਉਮਰ ਦੇ, ਸਭ ਤੋਂ ਵੱਡੀ ਉਮਰ ਦੇ ਕਿਸਾਨ ਨੇ ਇਹ। ਇੱਧਰ ਨੂੰ ਆ ਜਾਓ ਸਤਨਾਮ ਸਿੰਘ ਜੀ। ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਖਾਲਸਾ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਹਾਂ ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ? ਅੱਜ 56 ਦਿਨ ਹੋ ਗਏ ਨੇ ਜੀ ਤੇ ਮਰਨ ਵਰਤ ਚੱਲ ਰਹੇ ਸੀਗੇ, ਸਰਕਾਰ ਦਾ ਪ੍ਰਪੋਜ਼ਲ ਆਇਆ ਹੈ, ਸਰਕਾਰ ਨੇ ਮੀਟਿੰਗ ਦਾ ਜਿਹੜਾ ਪ੍ਰਸਤਾਵ ਹੈ ਉਹ ਰੱਖਿਆ ਜੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰਦਾਰ ਡੱਲੇਵਾਲ ਸਾਹਿਬ ਦੇ ਸਿਦਕ ਨੂੰ, ਇਮਾਨਦਾਰੀ ਨੂੰ, ਦੂਰ ਅੰਦੇਸ਼ੀ ਨੂੰ ਵੇਖ ਕੇ ਸਾਰੇ ਧਰਮਾਂ ਸਥਾਨਾਂ ਦੇ ਉੱਤੇ, ਪਿੰਡਾਂ ਵਿੱਚ, ਮਸੀਤਾਂ ਵਿੱਚ, ਮੰਦਰਾਂ ਵਿੱਚ, ਗੁਰੂ ਘਰਾਂ ਵਿੱਚ ਅਰਦਾਸਾਂ ਡੱਲੇਵਾਲ ਸਾਹਿਬ ਦੀਆਂ ਹੋਈਆਂ, ਗੁਰੂ ਨੇ ਕਿਰਪਾ ਕੀਤੀ ਤੇ ਅੱਜ ਜਿਹੜੇ ਹੰਕਾਰ ਵਿੱਚ ਲੋਕ ਸੀ, ਸੈਂਟਰ ਸਰਕਾਰ ਸੀ, ਉਹਨਾਂ ਦੇ ਜੋ ਨੁਮਾਇੰਦੇ ਆਏ ਤੇ ਮੈਂ ਜਿਹੜੇ ਇਸ ਮੋਰਚੇ ਦੇ ਵਿੱਚ 111 ਜਾਂ 120 ਹੋ ਗਏ ਤੇ ਡੱਲੇਵਾਲ ਸਮੇਤ ਮੈਂ ਗੁਰੂ ਨਾਨਕ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਜਿਸ ਤਰ੍ਹਾਂ ਤੁਸੀਂ ਇੱਜ਼ਤ ਮਾਣ ਸਨਮਾਨ ਕਿਸਾਨ ਅੰਦੋਲਨ ਨੂੰ ਦੇ ਕੇ ਅੱਗੇ ਵਧਾਇਆ ਹੈ, ਇਹਨਾਂ ਦੀ ਸਿਹਤ ਵੀ ਕਾਮਯਾਬ ਹੋਵੇ ਤੇ ਅਸੀਂ ਦਿੱਲੀ ਵਾਲਾ ਮੋਰਚਾ ਜਿੱਤ ਕੇ ਜਿਹੜੇ ਇਹਨਾਂ ਦੇ ਨਿਸ਼ਾਨੇ ਸੀ ਡੱਲੇਵਾਲ ਸਾਹਿਬ ਦੇ, ਐਮਐਸਪੀ ਦੀ ਕਾਨੂੰਨੀ ਗਰੰਟੀ ਲੈਣੀ, ਕਰਜ਼ਾ, ਜਿੰਨੀਆਂ ਸਾਡੀਆਂ ਮੰਗਾਂ ਨੇ 12, ਉਹ ਹੱਲ ਕਰਾ ਕੇ ਤੇ ਮੈਂ ਉਹ ਮੌਕਾ ਵੇਖਣਾ ਚਾਹਣਾ, ਉਹ ਘੜੀ ਵੇਖਣਾ ਚਾਹਣਾ ਜਦੋਂ ਉਹ ਡੱਲੇਵਾਲ ਸਾਹਿਬ ਨੂੰ ਅੱਜ ਅਸੀਂ ਇਹਨਾਂ ਯੋਧਿਆਂ ਨੂੰ ਹਾਰ ਪਾਏ ਨੇ ਤੇ ਡੱਲੇਵਾਲ ਸਾਹਿਬ ਨੂੰ ਹਾਰ ਪਾ ਕੇ ਪਹਿਲੋਂ ਅਸੀਂ ਦਰਬਾਰ ਸਾਹਿਬ ਲੈ ਕੇ ਜਾਵਾਂਗੇ, ਉੱਥੇ ਸ਼ੁਕਰਾਨਾ ਗੁਰੂ ਰਾਮਦਾਸ ਦਾ ਕਰਾਂਗੇ ਤੇ ਫਿਰ ਉਹਦੇ ਪਿੰਡ ਛੱਡ ਕੇ ਆਵਾਂਗੇ। ਤੇ ਮੈਨੂੰ ਪੂਰਨ ਵਿਸ਼ਵਾਸ ਹੈ, ਜਿਹੜਾ ਇਹਨਾਂ ਦਾ ਸਿਰੜ ਹੈ, ਜਿਹੜਾ ਇਹਨਾਂ ਦਾ ਇਰਾਦਾ ਹੈ, ਜਿਹੜਾ ਇਹਨਾਂ ਦੀ ਇਮਾਨਦਾਰੀ ਹੈ, ਉਹ ਮੈਂ ਉਹਦੇ ਅੱਗੇ ਸਿਰ ਝੁਕਾਣਾ। ਉਦੋਂ ਵੀ ਝੁਕਾਇਆ, ਵੀਡੀਓ ਵੀ ਆਈ, ਲੋਕਾਂ ਨੇ ਉਹਨੂੰ ਪਸੰਦ ਵੀ ਕੀਤਾ। ਤੇ ਅੱਜ ਮੈਂ ਸਾਰੇ ਮੀਡੀਆ ਦਾ ਵੀ ਧੰਨਵਾਦ ਕਰਦਾ। ਜਦੋਂ ਤੋਂ ਇਹ ਮੋਰਚਾ ਲੱਗਿਆ 11 ਮਹੀਨੇ ਤੋਂ ਤੁਸੀਂ ਬਹੁਤ ਵੱਡੀ ਦੇਣ ਦਿੱਤੀ। ਅੱਜ ਮੈਂ ਰਾਤ ਵੇਖ ਰਿਹਾ ਸੀ ਵੀ ਤੁਸੀਂ ਵੇਖ ਲਓ, ਠੰਡ ਵਿੱਚ ਵੀ ਸਾਰੀ ਰਿਪੋਰਟਿੰਗ ਕੀਤੀ ਆ, ਹੁਣ ਵੀ ਕਰ ਰਹੇ ਹੋ। ਬਹੁਤ ਮਿਹਰਬਾਨੀ ਤੁਹਾਡੀ।
ਭਾਵੁਕ ਹੋ ਜਾਂਦੇ ਸੀਗੇ ਸਤਨਾਮ ਸਿੰਘ ਬੈਰੂ ਜੀ ਕਿ ਇੱਕ ਹੋਣਹਾਰ ਲੀਡਰ ਸਾਤੋਂ ਦੂਰ ਨਾ ਹੋ ਜਾਵੇ। ਅਸੀਂ ਕਾਫੀ ਵੀਡੀਓ ਵੀ ਦੇਖੀਆਂ ਤੇ ਆਪ ਵੀ ਗੱਲਬਾਤ ਕੀਤੀ। ਤੇ ਹੁਣ ਕੀ ਲੱਗ ਰਿਹਾ, ਸਰਕਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਗੇ ਗੱਲ ਵਧੂਗੀ, ਮੰਗਾਂ ਮੰਨਣਗੇ?
ਨਹੀਂ, ਕੋਈ ਭਾਵੁਕ, ਮੈਂ ਉਮਰ ਦੇ ਤਜਰਬੇ ਨਾਲ ਭਾਵੁਕ ਹੁੰਦਾ ਸੀ ਵੀ ਇਹ ਲੀਡਰ ਮੈਂ 45 ਸਾਲ, 85 ਸਾਲ ਦੀ ਉਮਰ ਵਿੱਚ, 45 ਸਾਲ ਵਿੱਚ ਮੈਨੂੰ ਲੱਭਿਆ ਇਹ ਲੀਡਰ। ਇਹ ਕਰਨੀ ਕਹਿਣੀ ਤੇ ਕਥਨੀ ਇੱਕ ਇਹਨਾਂ ਦੀ। ਤਾਂ ਮੈਂ ਭਾਵੁਕ ਹੁੰਦਾ ਸੀ ਵੀ ਲੀਡਰ ਬੜੇ ਔਖੇ ਬਣਦੇ ਨੇ, ਕੌਮਾਂ ਨੂੰ ਔਖੇ ਮਿਲਦੇ ਨੇ। ਜਦੋਂ ਇਹ ਲੀਡਰ ਸਾਨੂੰ ਮਿਲ ਗਿਆ ਤੇ ਕਿਤੇ ਇਸ ਲੀਡਰ ਨੂੰ ਅਸੀਂ ਗਵਾ ਨਾ ਬਹੀਏ। ਪਰ ਫਿਰ ਵੀ ਜਿਵੇਂ ਮੈਂ ਅਰਦਾਸਾਂ ਦਾ ਆਸਰਾ ਲਿਆ, ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲਿਆ, ਅੱਜ ਅਸੀਂ ਬੜੀ ਚੜ੍ਹਦੀ ਕਲਾ ਵਿੱਚ ਹਾਂ ਔਰ ਬਹੁਤ ਇੱਕ ਇਰਾਦੇ ਵਾਲੇ ਲੀਡਰ ਦੀ ਅਗਵਾਈ ਵਿੱਚ ਭਾਰਤ ਦੇ ਕਿਸਾਨਾਂ ਨੂੰ ਆਰਥਿਕ ਇਨਸਾਫ, ਆਰਥਿਕ ਆਜ਼ਾਦੀ ਦਾ ਮੁੱਢ ਬੱਝਿਆ ਹੈ, ਜਿਹੜਾ ਲੰਮੇ ਸਮੇਂ ਤੋਂ ਦੇਸ਼ ਦੀ ਗਲੀ ਸੜੀ ਖੇਤੀ ਨੀਤੀ ਕਾਰਨ ਅਰਬਾਂ ਖਰਬਾਂ ਰੁਪਏ ਦੇ ਕਿਸਾਨ ਕਰਜ਼ਾਈ ਹੋਏ ਸੀ। ਤੇ ਅੱਜ ਫਖਰ ਨਾਲ ਡੱਲੇਵਾਲ ਸਾਹਿਬ ਦੀ ਸੋਚ ਬਹੁਤ ਮਜ਼ਬੂਤੀ ਨਾਲ ਹੁਕਮਰਾਨਾਂ ਨੂੰ ਹਰਾਉਣ ਅੱਗੇ ਵਧ ਰਹੀ ਹੈ। ਤੇ ਉਹ ਟਾਈਮ ਆਊਗਾ, ਉਹ ਘੜੀਆਂ ਆਉਣਗੀਆਂ ਜਦੋਂ ਅਸੀਂ ਛੋਟੇ ਭਰਾ ਨੂੰ ਇੱਥੋਂ ਜਿੱਤ ਕੇ, ਹਾਰ ਪਾ ਕੇ, ਢੋਲ ਵਜਾ ਕੇ ਦਰਬਾਰ ਸਾਹਿਬ ਗੁਰੂ ਰਾਮਦਾਸ ਦਾ ਧੰਨਵਾਦ ਕਰਾਂਗੇ ਅਤੇ ਫਿਰ ਪਿੰਡਾਂ ਵਿੱਚ, ਇਹਨਾਂ ਦੇ ਨਗਰਾਂ ਵਿੱਚ ਛੱਡ ਕੇ ਆਵਾਂਗੇ।
ਸੋ
ਭਾਈ, ਇਧਰੋਂ ਪਿੱਛੇ ਨੂੰ ਆ ਜਾਓ, ਉਧਰੋਂ ਕੈਮਰਾ ਬਲੌਕ ਨਾ ਕਰੋ ਯਾਰ। ਹਾਂਜੀ ਸਿੱਧੂ ਸਾਹਿਬ, ਪਲੀਜ਼ ਬੋਲੋ।
ਜਿਹੜੇ ਅੱਜ ਜਿਹੜੇ ਜਿੰਨੇ 122 ਜਾਣੇ ਮਰਨ ਵਰਤ ਤੇ ਬੈਠੇ ਸੀ, ਉਹਨਾਂ ਦੀ ਮੇਨ ਡਿਮਾਂਡ ਡੱਲੇਵਾਲ ਸਾਹਿਬ ਨਾਲ ਸੋਲੀਡੈਰਿਟੀ, ਉਹਨਾਂ ਨੇ ਉਹਨਾਂ ਦੇ ਨਾਲ ਉਹਨਾਂ ਦੀ ਸਪੋਰਟ ਦੇ ਵਿੱਚ ਬੈਠੇ ਸੀ, ਕਿਉਂਕਿ ਜਿਹੜੀ ਮੇਨ ਡੱਲੇਵਾਲ ਸਾਹਿਬ ਦੇ 55 ਦਿਨ ਹੋ ਗਏ ਸੀ ਜਿਹੜਾ ਮਰਨ ਵਰਤ ਸੀ, ਤੇ ਉਹ ਸੈਂਟਰ ਸਰਕਾਰ ਨੇ ਉਹਨਾਂ ਨੂੰ ਇੱਕ ਚਿੱਠੀ ਭੇਜੀ, ਜਿਹਦੇ ਕਾਰਨ ਉਹਨਾਂ ਨੇ ਮਤਲਬ ਕਿ ਗੱਲਬਾਤ ਜਿਹੜੀ ਪਹਿਲਾਂ ਰੁਕ ਗਈ ਸੀ ਉਹ ਅੱਗੇ ਤੁਰ ਪਈ। ਤੇ ਉਹਦੇ ਵਿੱਚ ਇਹਨਾਂ 122 ਦੇ ਜਿਹੜੇ ਕਹਿਣ ਤੇ ਕੱਲ੍ਹ ਡੱਲੇਵਾਲ ਸਾਹਿਬ ਨੇ ਆਪਦੀ ਮੈਡੀਕਲ ਏਡ ਲਈ। ਤੇ ਅੱਜ ਇਸ ਕਰਕੇ ਅਸੀਂ ਆਏ ਸੀ ਬੇਨਤੀ ਕਰਨ ਕਿ ਜਿਹੜਾ ਤੁਹਾਡਾ ਮੇਨ ਮੁੱਦਾ ਸੀ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ, ਉਹਦੇ 'ਚ ਉਹ ਗੱਲਬਾਤ ਅੱਗੇ ਵਧ ਰਹੀ ਹੈ। ਤੁਹਾਡੀ ਇੱਕ ਤਰੀਕੇ ਨਾਲ ਜਿਹੜੀ ਜਿੱਤ ਹੋਈ ਹੈ, ਜਿਹੜੀ ਤੁਸੀਂ ਵੇਟ ਕਰ ਰਹੇ ਸੀ ਵੀ ਤੁਹਾਨੂੰ ਕੋਈ ਸੱਦਾ ਮਿਲੇ, ਤੇ ਅੱਜ ਸਪੈਸ਼ਲੀ ਸੀਐਮ ਪੰਜਾਬ ਤੇ ਡੀਜੀ ਸਾਹਿਬ ਵੱਲੋਂ ਇਹ ਸੀ ਵੀ ਡੱਲੇਵਾਲ ਸਾਹਿਬ ਨੇ ਤਾਂ ਮਰਨ ਵਰਤ ਖੋਲ੍ਹ ਦਿੱਤਾ, ਜਿਹੜੇ ਮੇਨ ਉਹਨਾਂ ਦੀ ਸਪੋਰਟ ਦੇ ਵਿੱਚ ਬੈਠੇ ਸੀ ਜਾ ਕੇ, ਉਹ ਵੀ, ਕਿਉਂਕਿ ਉਹਨਾਂ ਨੂੰ ਵੀ ਰਿਕੁਐਸਟ ਕਰੋ ਕਿ ਉਹ ਆਪਦਾ ਮਰਨ ਵਰਤ ਆ ਜਿਹੜਾ ਖੋਲ੍ਹਣ। ਤੇ ਅੱਜ ਕਿਉਂਕਿ ਮੇਨ ਡਿਮਾਂਡ ਹੈ ਜਿਹੜੀ ਗੱਲਬਾਤ, ਹੁਣ ਅਸੀਂ ਉਮੀਦ ਕਰਦੇ ਹਾਂ ਕਿ ਗੱਲਬਾਤ ਚੰਗੇ ਤਰੀਕੇ ਨਾਲ ਅੱਗੇ ਵਧੂਗੀ। ਦੂਜੀ ਗੱਲ, ਜਿਹੜਾ ਇੱਥੇ ਜਿੰਨਾ ਚਿਰ ਮੋਰਚਾ ਚੱਲਿਆ, ਖਾਸ ਤੌਰ ਤੇ ਮੋਰਚੇ ਦੀ ਲੀਡਰਸ਼ਿਪ ਨੂੰ ਮੈਂ ਇਸ ਗੱਲ ਦੀ ਵਧਾਈ ਵੀ ਦੇਵਾਂਗਾ ਵੀ ਇਹਨਾਂ ਨੇ ਜਿੰਨਾ ਇੱਥੇ ਚੱਲਿਆ ਪੀਸਫੁਲ ਰੱਖਿਆ। ਜਿਹੜੀ ਇਹੀ ਅਸੀਂ ਦੁਬਾਰਾ ਫਿਰ ਰਿਕੁਐਸਟ ਕਰਾਂਗੇ ਵੀ ਡਿਮਾਂਡਸ ਤੁਹਾਡੀਆਂ, ਅਸੀਂ ਵੀ ਦੁਆ ਕਰਦੇ ਹਾਂ ਜਿਹੜੀਆਂ ਵਾਜਬ ਤੇ ਮੰਨਣਯੋਗ ਡਿਮਾਂਡਸ ਆ ਉਹ ਮੰਨੀਆਂ ਜਾਣ, ਪਰ ਨਾਲ ਨਾਲ ਦੂਜੇ ਪਾਸੇ ਜਿਵੇਂ ਤੁਸੀਂ ਪਹਿਲਾਂ ਸ਼ਾਂਤੀ ਤੇ ਇੱਥੇ ਆਪਸੀ ਆਸ-ਪਾਸ ਦੇ ਲੋਕਾਂ ਨਾਲ ਭਾਈਚਾਰਾ ਬਰਕਰਾਰ ਰੱਖਿਆ, ਉਵੇਂ ਹੀ ਬਰਕਰਾਰ ਰਵੇ।
ਡੱਲੇਵਾਲ ਸਾਹਿਬ ਨੇ ਆਪਣੀ ਮੈਡੀਕਲ ਏਡ ਜਿਹੜੀ ਹੈ ਉਹ ਲੈਣ ਲਈ ਹਾਂ ਕਰਤੀ ਹੈ, ਪਰ ਹਲੇ ਕੁਝ ਖਾ ਪੀ ਨਹੀਂ ਰਹੇ, ਹਲੇ ਭੁੱਖ ਹੜਤਾਲ ਜਾਰੀ ਹੈ। ਉਹਦੇ ਲਈ ਵੀ ਕੁਝ ਕਰੋਗੇ, ਗੱਲਬਾਤ ਕਰਨ ਦੀ ਕੋਸ਼ਿਸ਼?
ਨਹੀਂ, ਇਹ ਦੇਖੋ, ਪੋਜ਼ਿਟਿਵ ਹੈ ਜਿਹੜੀਆਂ ਗੱਲਾਂ, ਇੰਨੇ ਐਫਰਟ ਹੋਏ, ਇੰਨੇ ਲੈਵਲ ਦੀਆਂ ਟਾਕਸ ਹੋਈਆਂ, ਤੇ ਉਹਦਾ ਪੋਜ਼ਿਟਿਵ ਇਹ ਮੰਨਣਾ ਚਾਹੀਦਾ ਵੀ ਉਹ ਜਿਹੜੀਆਂ ਗੱਲਾਂ ਕੱਲ ਜਿਹੜਾ ਡ੍ਰਿਪ ਲੱਗਣਾ, ਕਿਉਂਕਿ ਸਾਰੇ ਉਹਨਾਂ ਦੀ ਸਿਹਤ ਬਾਰੇ ਚਿੰਤਤ ਸੀ, ਉਹ ਬੜੇ ਕੱਦਾਵਰ ਨੇਤਾ ਹੈ, ਕਿਸਾਨ ਨੇਤਾ, ਤੇ ਇਸ ਕਰਕੇ ਉਹ ਸਾਰੀਆਂ ਗੱਲਾਂ ਪੋਜ਼ਿਟਿਵ ਹੋਈਆਂ। ਜਦੋਂ ਇਹ ਚੀਜ਼ ਪੋਜ਼ਿਟਿਵ ਹੋ ਗਈ ਤੇ ਅਸੀਂ ਉਮੀਦ ਕਰਦੇ ਹਾਂ ਬਾਕੀ ਵੀ ਗੱਲਾਂ ਪੋਜ਼ਿਟਿਵ ਹੋਣਗੀਆਂ।
ਅੱਛਾ, ਸਮਾਂ ਕਿਉਂ ਲੱਗਿਆ ਇਹਨਾਂ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਲਈ?
ਸਿੰਘ ਸਾਹਿਬ, ਇੱਕ ਹੋਰ ਸਵਾਲ, ਕੱਲ ਡਾਕਟਰ ਸਵਾਇਮਾਨ ਜਿਹੜੇ ਨੇ ਉਹ ਕਹਿੰਦੇ ਕਿ ਇਕੱਲੇ ਡ੍ਰਿਪ ਦੇ ਰਾਹੀਂ ਔਰ ਮੈਡੀਸਨ ਰਾਹੀਂ 14 ਤਰੀਕ ਤੱਕ ਡੱਲੇਵਾਲ ਸਾਹਿਬ ਨੂੰ ਨਹੀਂ ਬਚਾਇਆ ਜਾ ਸਕਦਾ।
55 ਦਿਨ ਹੋ ਗਏ ਜੀ।
ਕਹਿੰਦੇ ਕੁਝ ਹੋਰ ਵੀ ਉਹਨਾਂ ਨੂੰ ਡਾਈਟ ਨਾਲ ਦੇਣ ਦੀ ਲੋੜ ਹੈ ਇਸ ਤਰ੍ਹਾਂ ਦੀ।
ਦੇਖੋ, ਜਿਹੜਾ ਬਿਲਕੁਲ ਹੀ ਕੁਛ ਨਾ ਲੈਣਾ ਤੇ ਉਹਦੇ ਲਈ ਜਿਹੜਾ ਬਿਲਕੁਲ ਕੁਛ ਨਾ ਲੈਣਾ ਤੇ ਡ੍ਰਿਪ ਲੱਗਣੀ ਬਹੁਤ ਪੋਜ਼ਿਟਿਵ, ਇਹਨੂੰ ਆਪਾਂ ਗਿਣਨਾ ਚਾਹੀਦਾ।
ਸਰ, ਸਾਹਮਣੇ ਜੀ।
ਇਹਦੇ 'ਚ ਉਹਨਾਂ ਨੂੰ ਨਾਲੇ ਇਹ ਜਿਹੜੇ ਡੱਲੇਵਾਲ ਸਾਹਿਬ ਤਾਂ ਹਜੇ ਵੀ ਸਹਿਮਤ ਨਹੀਂ ਸੀ, ਇਹ 122 ਬੰਦਿਆਂ ਦੇ ਕਹਿਣ ਤੇ ਜਾਂ ਜਿਹੜੀ ਸੰਗਤ ਇੱਥੇ ਆਈ ਹੈ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਜੇ ਲਿਆ, ਤੇ ਮੈਨੂੰ ਲੱਗਦਾ ਉਹਨਾਂ 'ਚ ਆਪਦੀ ਇੱਕ ਆਤਮ ਵਿਸ਼ਵਾਸ ਤੇ ਉਹਨਾਂ ਦੇ ਵਿੱਚ ਆਪਦੀ ਇੰਟਰਨਲ ਸਟਰੈਂਥ ਵੀ ਹੈ, ਜਿਹਦੇ ਕਾਰਨ ਹੀ ਇੰਨੇ ਦਿਨ ਆ ਗਏ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਉਹ ਦੁਬਾਰਾ ਸਿਹਤਯਾਬ ਹੋ ਕੇ ਆਪ ਮੀਟਿੰਗਾਂ ਅਟੈਂਡ ਕਰਨਗੇ।
ਠੀਕ ਹੈ, ਬਿਲਕੁਲ। ਡੀਆਈਜੀ ਮਨਦੀਪ ਸਿੰਘ ਸਿੱਧੂ ਪਟਿਆਲਾ।
ਡੀਆਈਜੀ ਅਮਨ ਸਿੱਧੂ ਸਨ, ਉਹ ਕਹਿੰਦੇ ਨੇ ਕਿ ਉਮੀਦ ਕਰਦੇ ਹਾਂ ਕਿ ਜਿਹੜੀ ਅੱਗੇ ਮੀਟਿੰਗ ਹੋਣੀ ਆ ਉਹ ਵਧੀਆ ਮਾਹੌਲ 'ਚ ਹੋਵੇ ਅਤੇ ਜੋ ਜਾਇਜ਼ ਮੰਗਾਂ ਨੇ ਉਹ ਮੰਨੀਆਂ ਜਾਣ। ਫਿਲਹਾਲ ਅਜਿਹੀ ਗੱਲਬਾਤ ਤੁਹਾਨੂੰ ਸੁਣਾਉਂਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।